ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Wahla dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਆਏ ਆ ਪਿੰਡ ਹੜਰ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋ। ਬਾਕੀ ਟੌਪ ਦੇ ਨਗੀਨੇ ਅੱਜ, ਪੂਰੀ ਟੌਪ ਦੀ ਬੂਰੀ ਆ ਅੱਜ। ਇੱਕ ਤੋਕੜ ਗੱਬਣ ਤੁਹਾਨੂੰ ਨੀਲੀ ਦੀ ਵਿਖਾਉਣੀ, ਉਹ ਵੀ ਮਗਰੋਂ ਵਿਖਾਉਨੇ ਆ। ਬਾਕੀ ਬੂਰੀ ਕਰੋ ਚੈੱਕ ਤੁਸੀਂ, ਜਿਹੜਾ ਵੀਰ ਕਰੂਗਾ ਪਹਿਲੇ ਫੋਨ ਤੇ ਵਿਕਣੀ ਇਹ ਬੂਰੀ। ਤੇ ਬਾਕੀ ਜਿਹੜੀ ਅਗਲੀ ਆ ਉਹ ਵੀ ਕਰੋ ਚੈੱਕ, ਟੇਢੇ ਕੱਟ ਵਾਲੀ ਆ ਨੀਲੀ ਦੀ ਝੋਟੀ, ਤੋਕੜ ਗੱਬਣ ਆ। ਬਾਕੀ ਅਜੇ ਆਈਆਂ ਜੇ ਥੋੜੀਆਂ ਭੁੱਖੀਆਂ ਭੱਖੀਆਂ, ਦੂਰੋਂ ਆਈ ਝੋਟੀ, ਇਹ ਕਰਕੇ ਚਲੋ ਕਰਦੇ ਆਂ ਬਾਕੀ ਵੀਰ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ ਭਾਜੀ, ਤੁਸੀਂ ਸੁਣਾਓ, ਪਰਿਵਾਰ ਠੀਕ ਠਾਕ ਆ?
ਤੇ ਹਾਂਜੀ, ਲੇਟ ਹੀ ਕਰਤੀਆਂ ਤੁਸੀਂ, ਤਿੰਨ ਵਜੇ ਦਾ ਟਾਈਮ ਦਿੱਤਾ ਸੀ ਮੈਨੂੰ।
ਲੇਟ ਭਾਜੀ ਨਾ ਪਸ਼ੂ ਆਉਣੇ ਦੂਰੋਂ ਹੀ, ਤੇ ਫਿਰ ਗੱਡੀ ਵਾਲਾ ਵੀਰ ਵੀ ਨਹੀਂ ਸੀ ਇੱਥੇ।
ਠੀਕ ਹੈ ਜੀ। ਠੀਕ ਹੈ।
ਉਦਾਂ ਤੁਹਾਨੂੰ ਕਿਹਾ ਸੀ ਬਾਰਾਂ ਕੁ ਵਜੇ ਆ ਜਾਣੇ ਆ, ਹਜੇ ਤਾਂ ਸਾਹਮਣੇ ਬਾਹਰ ਹੀ ਗੱਡੀ ਖਲੋਤੀ ਆ।
ਹਾਂਜੀ ਹਾਂਜੀ ਹਾਂਜੀ।
ਲੱਥੇ ਪਸ਼ੂ ਤੇ ਉਸੇ ਤਰ੍ਹਾਂ ਹਜੇ ਬੱਧੀਆਂ ਹੀ ਤੇ ਵੀਡੀਓ ਪਾਉਣ ਟਾਈਮ ਇਹਨੂੰ ਵੀ ਹੁਣ ਨਵਾਂ ਝੱਬੂ ਪਾਇਆ ਦਾ ਬਹੁਤਾ ਟੁੱਟਾ ਸੀ।
ਠੀਕ ਆ। ਠੀਕ ਹੈ ਜੀ। ਤੇ ਉਧਰ ਵਾਲੀ ਵੀਡੀਓ ਦਾ ਕੀ ਰਿਜ਼ਲਟ ਰਿਹਾ ਫਿਰ?
ਹਾਂਜੀ, ਮੈਂ ਕਹਿੰਦਾ ਨਜ਼ਾਰੇ ਬੰਨੀ ਜਾਣ ਡੇ।
ਅੱਛਾ ਅੱਛਾ,
ਹੂੰ, ਬਹੁਤ ਹੀ ਮਹਾਰਾਜ ਦੀ ਕਿਰਪਾ ਗੁਰੂ ਰਾਮਦਾਸ ਦੀ।
ਗਈਆਂ ਫਿਰ ਦੂਰ ਦੂਰ ਹੀ?
ਮਾਲ ਭਾਜੀ ਗਿਆ ਜੇ, ਤੁਹਾਨੂੰ ਦੱਸ ਦਿੰਦਾ ਮੈਂ ਵੀ ਇੱਥੇ ਕੁਛ ਤੇ ਗਿਆ ਜੇ ਹਰਿਆਣੇ 'ਚ, ਤੇ ਕੁਛ ਗਿਆ ਜੇ ਹਿਮਾਚਲ, ਤੇ ਦੋ ਚਲ ਗਈਆਂ ਜੀ ਇੱਥੇ ਮੋਗੇ।
ਹਾਂਜੀ ਹਾਂਜੀ। ਠੀਕ ਹੈ, ਹਿਮਾਚਲ। ਠੀਕ ਹੈ ਜੀ।
ਬਾਕੀ ਦੂਰ ਹੀ ਗਈਆਂ ਸਾਰੀਆਂ।
ਠੀਕ ਹੈ, ਠੀਕ ਹੈ। ਤੇ
ਹੁਣ ਵੀ ਮੰਨ ਲਓ ਉਹਨਾਂ ਪਸ਼ੂਆਂ ਦੇ ਹੀ ਫੋਨ ਆਈ ਜਾਣ ਡੇ ਆਪਾਂ ਨੂੰ।
ਹਾਂ ਹਾਂ ਹਾਂ, ਚਲੋ ਵੀਡੀਓ ਚੰਗੀ ਚੱਲ ਗਈ ਨਾ।
ਹਾਂ, ਵੀਡੀਓ ਵਧੀਆ ਚੱਲ ਗਈ ਆ ਜੀ।
ਹਾਂਜੀ ਹਾਂਜੀ। ਤੇ ਨਾਮ ਦੱਸੋ ਆਪਣਾ।
ਚਲੋ, ਨਾਮ ਭਾਜੀ ਮੇਰਾ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ। ਠੀਕ ਆ।
ਫੋਨ ਨੰਬਰ ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ।
ਠੀਕ ਹੈ। ਤੇ ਕਿੰਨੇ ਪਸ਼ੂ ਫਿਰ ਅੱਜ?
ਅੱਜ ਭਾਜੀ ਪਸ਼ੂ ਆਪਣੇ ਕੋਲ ਦੋ ਹੀ ਹਜੇ ਆਏ ਆ।
ਠੀਕ ਆ।
ਇੱਕ ਬੜੀ ਵੱਡੀ ਮੈਂਹ ਆਈ ਸੀ, ਸੂਈ ਆ ਕੱਲ ਰਾਤ ਦੀ, ਉਹ ਨਹੀਂ ਅੱਜ ਆਪਾਂ ਪਾਉਣੀ ਵੀਡੀਓ 'ਚ।
ਹਾਂਜੀ ਹਾਂਜੀ। ਠੀਕ ਆ, ਉਹ ਅਗਲੀ ਵੀਡੀਓ 'ਚ ਪਾ ਦਾਂਗੇ।
ਹਾਂ, ਤੇ ਚਾਰ ਪਸ਼ੂ ਹੋਰ ਲਏ ਆ, ਉਹ ਵੀ ਕੱਲ ਨੂੰ ਆਉਣੇ ਆ।
ਹਾਂਜੀ ਬਾਕੀ। ਠੀਕ ਹੈ ਜੀ।
ਹੁਣ ਅੱਜ ਇੱਕ ਆਪਾਂ ਤੋਕੜ ਗੱਭਣ ਪਾਉਣੀ ਆ, ਬਹੁਤ ਹੀ ਸੋਹਣਾ ਪੀਸ। ਹਜੇ ਚਲੋ ਇਹ ਵੀ ਭੁੱਖੀ ਭੱਖੀ ਆਈ ਆ ਚੋ ਚਵਾ ਕੇ, ਤੇ ਟੇਢੇ ਕੱਟ ਵਾਲੀ ਆ, ਬੁਲਬੁਲ ਦਾ ਬੱਚਾ ਹੀ ਆ।
ਹਾਂਜੀ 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 ਹਾਂਜੀ। ਤੇ ਕਿੰਨੇ ਚਿਰ ਦੀ ਗੱਭਣ ਜੇ?
ਤੇ ਇਹ ਭਾਜੀ ਪੰਜਾਂ ਮਹੀਨਿਆਂ ਦੀ ਹੋ ਚੱਲੀ ਆ, ਦਸ ਕੁ ਦਿਨ ਘੱਟ ਆ।
ਠੀਕ ਆ। ਤੇ
ਹਾਂਜੀ, ਤੇ ਇੱਕ ਬੂਰੀ ਦੂਜਾ ਸੂਆ ਝੋਟੀ, ਬਹੁਤ ਹੀ ਕਮਾਲ ਦਾ ਪੀਸ ਆ। ਦੋਵੇਂ ਪੀਸ ਤੁਹਾਨੂੰ ਵਿਖਾਵਾਂਗੇ।
ਠੀਕ ਹੈ ਜੀ।
ਤੇ ਬਾਕੀ ਉਹਨੇ ਥਣ ਲੇਵੇ ਦੀ ਹਜੇ ਭਾਜੀ ਗੂੰਦ ਆਉਣ ਡਈ ਆ, ਤੇ ਚੰਗੀ ਝੋਟੀ ਆ, ਬਾਰਾਂ ਤੋਂ ਪਲੱਸ ਵਾਲੀ ਆ।
ਜੀ ਜੀ, ਖੁੱਲੇ ਥਣਵਾਨੇ ਦੀ ਆ। ਠੀਕ ਆ। ਠੀਕ ਆ। ਤੇ ਕਿ
ਤੇ ਇਹ ਜਿਹੜੀ ਆ, ਇਹ ਵੀ ਦੂਜੇ ਸੂਏ ਦੀ ਗਾਂ ਤੋਕੜ ਗੱਬਣ ਜਿਹੜੀ ਵਿਖਾਉਣੀ ਆਪਾਂ।
ਅੱਛਾ, ਚਲੋ ਨੀਲੀ ਤੋਂ ਸਟਾਰਟ ਕਰੀਏ ਪਹਿਲਾਂ।
ਹਾਂਜੀ, ਪਹਿਲਾਂ ਵੇਖੋ ਨੀਲੀ ਦਾ ਪੀਸ ਵੇਖੋ।
ਤੇ ਦੁੱਧ ਕਿੰਨਾ ਜੇ ਇਹਦੇ ਕੋਲ ਹੁਣ?
ਦੁੱਧ ਭਾਜੀ ਇਹਦੇ ਥੱਲੇ ਪੰਜ ਕਿਲੋ ਜੇ ਪੱਕਾ ਜਿਹੜਾ।
ਠੀਕ ਆ। ਹੁਣ ਚੋ ਕੇ ਲਿਆਂਦੀ ਆ?
ਹਾਂ, ਚੋ ਕੇ ਆਈ ਆ, ਚੈੱਕ ਪਾਸ।
ਠੀਕ ਆ, ਚੋ ਕੇ ਚੈੱਕ ਪਾਸ ਹੋ ਕੇ।
ਹਾਂ, ਬੇਸ਼ੱਕ ਸਾਡੇ ਕੋਲੋਂ ਨਾ ਕੋਈ ਵੀਰ, ਆਪਾਂ ਫੁੱਲ ਗਰੰਟੀ ਤੇ ਆਈ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਸਾਡੇ ਘਰੋਂ ਜੇ ਕੋਈ ਲਵੇ ਆਪਾਂ ਚੈੱਕ ਪਾਸ ਕਰਾ ਕੇ ਫਿਰ ਭੇਜਾਂਗੇ।
ਹਾਂਜੀ ਹਾਂਜੀ। ਚਲੋ ਕੋਈ ਆਪਣੀ ਤਸੱਲੀ।
ਤੇ ਜੇ ਕੋਈ ਵੀਰ ਉਦਾਂ ਵੀ ਖੜੂਗਾ ਤੇ ਸਾਡੀ ਪੰਜਾਂ ਦਿਨਾਂ ਦੀ ਗਰੰਟੀ ਹੋਊ।
ਹਾਂਜੀ, ਆ ਪੰਜਾਂ ਦਿਨਾਂ 'ਚ ਕੋਈ ਜਾ ਕੇ ਚੈੱਕ ਕਰਾ ਲੇ ਆਪਣੀ।
ਹਾਂ ਬਿਲਕੁਲ, ਆਪਾਂ ਫੁੱਲ ਗਰੰਟੀ ਤੇ ਲਿਆਂਦੀ ਭਾਜੀ।
ਹਾਂਜੀ, ਠੀਕ ਹੈ ਜੀ।
ਤੇ ਬਾਕੀ ਇਹ ਥੋੜੀ ਜਿਹੀ ਚਲੋ ਪੈਂਡੇ ਕਰਕੇ ਭੁੱਖੀ ਆ, ਤੇ ਬਾਕੀ ਪੀਸ ਵੇਖੋ ਤੁਸੀਂ,
ਠੀਕ ਹੈ। ਪੀਸ ਪੂਰੇ ਟੌਪ ਦਾ ਆ।
ਹੈ ਕਿ ਨਹੀਂ?
ਮੈਂ ਤੁਹਾਨੂੰ ਅੱਜ ਆਉਂਦੇ ਹੀ ਕਹਿਤਾ ਵੀ ਭਾਈ ਅੱਜ ਤੁਸੀਂ ਵਾਟੀ ਕੱਟਤੇ ਜੇ ਹਿਸਾਬ ਨਾਲ ਦੋਵੇਂ ਪਸ਼ੂਆਂ ਵਾਲੇ ਹੀ।
ਅੱਜ ਕੱਲ੍ਹ ਚਲੋ ਆਪਣੀ ਭਾਜੀ ਇਹ ਹੁੰਦੀ ਆ ਕੋਸ਼ਿਸ਼ ਵੀ ਪਸ਼ੂ ਸਾਫ਼ ਲਿਆਈਏ, ਠੀਕ ਹੈ, ਕਿਉਂਕਿ ਭੈਣ ਭਰਾ ਪਿਆਰ ਬਹੁਤ ਹੀ ਜ਼ਿਆਦਾ ਦਿੰਦੇ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ।
ਠੀਕ ਆ, ਤੇ ਹਾਂ ਲਓ ਭਾਜੀ ਮੈਂ ਖੋਲ ਦੇਣਾ।
ਹਾਂਜੀ, ਤੇ ਤੋਰੀਏ ਇਹਨੂੰ।
ਲਓ ਜੀ ਵੀਰ ਜੀ, ਅਜੇ ਆਈ ਆ, ਭੁੱਖੀ ਭੱਖੀ ਆ ਥੋੜੀ ਜੀ।
ਹਾਂਜੀ।
ਬਾਕੀ ਪੈਂਡੇ ਚੋਂ ਆਈ ਆ, ਚੋ ਚੋ ਆ ਕੇ ਲਿਆਂਦੀ ਜੇ, ਕਿਉਂਕਿ ਪਾਸ ਕਰਕੇ ਪਸ਼ੂ ਆਉਂਦੇ ਆ।
ਆਹ ਤੇ ਮੁੱਲ। ਹਾਂ ਬਿਲਕੁਲ ਭਾਜੀ, ਆ ਵੇਖੋ ਉਸੇ ਤਰ੍ਹਾਂ ਰੱਸੀ, ਆ ਵੇਖੋ ਘਰ ਵਾਲਿਆਂ ਨੇ ਭਾਜੀ, ਇੱਧਰ ਵੇਖਿਓ ਇੱਕ ਮਿੰਟ, ਇਹ ਵੇਖੋ ਘਰਾਂ ਵਾਲਿਆਂ ਦੇ ਕੰਮ ਜੀ, ਆ ਵੇਖੋ ਰੱਸੀ, ਆ ਵੇਖੋ ਯਾਰਾਂ ਨੇ ਹੈ ਹੈ ਕਿ ਨਹੀਂ?
ਬਾਕੀ ਹਾਂ ਭੁੱਖੀ ਆ। ਠੀਕ ਹੈ ਜੀ। ਹਾਂ ਬਾਕੀ ਚਲੋ ਦੂਰੋਂ ਆਈ ਚੋਰੀ ਦੇ ਪੱਠੇ ਪੱਠੇ ਪੁੱਠੇ ਖਾਊਗੀ ਤੇ ਥੋੜੀ ਹੋ ਜੂ ਸੈੱਟ।
ਆ ਦੂਸਰੇ ਮੈਂ ਗੱਲ ਕਰਦਾ। ਹਾਂ, ਤੇ ਆਹ ਨਾਲ ਆਹ ਰੱਸੀ ਜੇ ਉਹਦੀ ਦੂਜੀ ਦੀ ਪੂਰੀ ਦੀ ਆ ਜੇ, ਇੱਥੋਂ ਇਹ ਵੀ ਹੁਣੇ ਕੱਢੀ ਜੇ ਜੀ,
ਹਾਂਜੀ, ਕਿਉਂਕਿ ਟਾਈਮ ਹੀ ਨਹੀਂ ਮਿਲਿਆ ਇਹਨਾਂ ਨੂੰ ਪੱਠੇ ਪਾਉਣ ਦਾ ਵੀ ਚੋਰੀਆਂ ਨੂੰ, ਤੇ ਲਾਈਆਂ ਹੀ ਵੀਡੀਓ ਤੇ ਆ ਗਏ ਆ, ਉਹਦੇ ਪੱਠਿਆਂ ਨੂੰ ਖਿੱਚ ਖਿੱਚ ਖੜਨ ਦੀਆਂ, ਭੁੱਖੀਆਂ ਆ।
ਹਜੇ ਲਾਈਆਂ ਹੀ। ਹਾਂਜੀ, ਬਾਕੀ ਉੱਥੇ ਭਾਜੀ ਧਾਰ ਤੇ ਮਿਲਦੀ ਦੋਵੇਂ ਟਾਈਮ, ਹੁਣ ਓਪਰੇ ਥਾਂ ਆਣ ਕੇ ਟੀਕਾ ਲਵਾ ਸਕਦੀ ਜੀ।
ਲਓ ਜੀ ਵੀਰ ਜੀ, ਠੀਕ ਹੈ। ਲਓ ਜੀ, ਥਾਂ ਆਹ ਦਿਹਾੜੀ ਡੰਗ ਕਰੂਗੀ।
ਹਾਂਜੀ, ਵੇਖੋ
ਬਾਕੀ ਚੋਈ ਆ, ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਿਓ।
ਚੋਣ ਬਹੁਤ ਜ਼ਿਆਦੀ ਜੀ,
ਹਾਂਜੀ ਹਾਂਜੀ। ਬਾਕੀ ਹੈ ਬਹੁਤ ਪਿਆਰੀ ਜੀ ਝੋਟੀ ਆ,
ਬੂਥੀ ਬਹੁਤ ਲੰਮੀ ਝੋਟੀ ਜੀ, ਝੋਟੀ ਨਸਲ ਦੀ ਸਿਰਫ ਥੋੜੀ ਜਿਹੀ ਭੁੱਖੀ ਆ।
ਭੁੱਖੀ ਆ, ਭੁੱਖੀ ਤਾਂ ਉਹ ਵੈਸੇ ਜਾਪਣ ਦੀ ਆ, ਪੱਠਿਆਂ ਨੂੰ ਖਿੱਚ ਖਿੱਚ ਖੜਨ ਦੀ ਆ। ਤੇ ਬਾਕੀ ਤੁਸੀਂ ਵੀ ਆਣ ਕੇ ਇਹਦੇ ਪੱਠਿਆਂ ਵੱਲ ਨਹੀਂ ਧਿਆਨ ਦਿੱਤਾ।
ਹਾਂਜੀ ਹਾਂਜੀ।
ਚਲੋ
ਨਹੀਂ ਨਹੀਂ, ਤੁਸੀਂ ਸਾਹਮਣੇ ਪੱਠਿਆਂ ਦੇ ਵਿੱਚ ਤੂੜੀ ਸੀ।
ਬਾਕੀ ਭਰਾ ਵੇਖ ਲਓ, ਖੁਰਲੀ ਦੇ ਵਿੱਚ ਅਜੇ ਤੂੜੀ ਨੂੰ ਮੂੰਹ ਮਾਰੇ ਜੇ ਉਹਨੇ, ਮੁੱਕ ਪਾਇਆ ਤੂੜੀ ਜੀ।
ਹਾਂਜੀ ਹਾਂਜੀ ਹਾਂਜੀ, ਬਾਕੀ ਸਿਆਣੇ ਵੀਰਾਂ ਨੂੰ ਪਤਾ ਹੀ ਹੁੰਦਾ ਏ।
ਤੇ ਚਲੋ ਕੋਈ ਨਹੀਂ, ਪੱਠੇ ਪੁੱਠੇ ਪਤਾ ਹੀ ਹੁੰਦਾ ਸਮਝਦਾਰ ਬੰਦੇ ਨੂੰ ਤੇ। ਚਲੋ ਬਾਕੀ ਹੈ ਨਸਲ ਬਰੀਡ ਕਰੋ ਚੈੱਕ ਇਹਦੀ।
ਹਾਂਜੀ,
ਤੇ ਕਿੰਨੇ ਦੀ ਕਰੀਏ ਜਾਇਜ਼ ਜਾਇਜ਼ ਜੀ ਇਹ?
ਜਿੰਨੇ ਦੀ ਮੇਰਾ ਭਾਜੀ ਕਹਿ ਦੂ ਉਹਨੇ ਦੀ
ਨਹੀਂ, ਆਫਰਾਂ ਵਾਲਾ ਆਪਣਾ ਚੈਨਲ, ਤੈਨੂੰ ਪਤਾ ਮਹਿੰਗੇ ਪਸ਼ੂ ਪੈਂਦੇ ਨਹੀਂ ਆ, ਕਿਉਂਕਿ ਭਰਾਵਾਂ ਨਾਲੇ ਕਿਹਾ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ, ਪਸ਼ੂ ਤੁਹਾਨੂੰ ਇਦਾਂ ਦੇ ਵਿਖਾਉਣੇ।
ਨਹੀਂ ਪੈਂਦੇ ਜ਼ਰੂਰ ਆ, ਪਰ ਆਪਾਂ ਪਾਉਂਦੇ ਨਹੀਂ, ਕਿਉਂਕਿ ਆਪਾਂ ਉਹ ਨਹੀਂ ਜਿਹੜਾ ਪਸ਼ੂ ਲੱਖ ਦਾ ਤੇ ਉਹਦਾ ਸਵਾ ਲੱਖ ਪਾਉਣਾ, ਹਨਾ।
ਹਾਂਜੀ ਹਾਂਜੀ, ਠੀਕ ਆ। ਨਹੀਂ ਉਹ ਗਲਤ ਆ, ਗਲਤ ਗੱਲ ਹੈ ਜਿਹੜੀ ਗਲਤ ਆ, ਗਲਤ ਆ, ਕਿਉਂਕਿ ਉਹਦੇ ਨਾਲੋਂ ਜ਼ਿਆਦਾ ਵੇਚ ਲਓ, ਇੱਕੋ ਚੋਂ ਕਮਾਈ ਨਾ ਕਰੋ, ਕੋਈ ਦਸਾਂ ਪੰਜਾਂ ਚੋਂ ਕਰ ਲਓ।
ਹਾਂ, ਤੇ ਆਪਾਂ ਇਹਦਾ ਵੀ ਹਾਂ, ਨਾਲੇ ਭਾਜੀ ਸਿਆਣਿਆਂ ਕਿ ਆਂਡਾ ਖਾਓ ਮੁਰਗੀ ਨਾ ਖਾਓ।
ਹਾਂਜੀ, ਹੁਣ ਆਪਾਂ ਦਸ ਪਸ਼ੂ ਵੇਚ ਲਾਂਗੇ ਤੇ ਦਸ ਹਜ਼ਾਰ ਇੱਕ ਹਜ਼ਾਰ ਹਜ਼ਾਰ ਹੀ ਕਰ ਲਾਂਗੇ ਤੇ ਬੜਾ, ਅਗਲੇ ਨੂੰ ਨਹੀਂ ਦੁਖਦਾ, ਆਪ ਨੂੰ ਨਹੀਂ ਦੁਖਦਾ।
ਭਾਜੀ ਹੁਣ ਤੁਸੀਂ ਤੁਸੀਂ ਮੇਰੀ ਗੱਲ ਨਹੀਂ ਸਮਝੀ।
ਹਾਂਜੀ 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 ਹਾਂਜੀ, ਸੱਤੇ ਵੇਚ ਗਏ।
ਸੱਤਾਂ ਪਸ਼ੂਆਂ ਦੀ ਪਰਸੋਂ ਪਾਈ ਨਾ ਆਪਾਂ ਵੀਡੀਓ, ਸੱਤੇ ਵੇਚ ਗਏ, ਤੇ ਕੱਲ ਚਾਰ ਆਈਆਂ, ਇਹ ਤੁਹਾਨੂੰ ਦੱਸਿਆ ਉਸੇ ਵੀਡੀਓ ਤੇ ਹੀ ਕੱਲ ਚਾਰ ਵੇਗੀਆਂ ਜੀ।
ਆਹੋ ਚਲੋ ਵੀਰ ਫੋਨ ਕਰ ਲੈਂਦੇ, ਮਗਰੋਂ ਵੀਡੀਓ ਵਿਖਾ ਦਈਦੀ ਵੀਡੀਓ ਕਾਲ ਤੇ।
ਹਾਂ, ਉਹ ਕਹਿੰਦੇ ਵੇਖ ਗਏ ਕਿਤੇ ਹੋਰ, ਫਿਰ ਉਹਨਾਂ ਵੀਡੀਓ ਪਾਤੀ ਆਪਾਂ ਉਹਨਾਂ ਦੀ, ਉਹ ਵੀ ਵੇਗੀਆਂ, ਦੋ ਸਵੇਰੇ ਚਲ ਗਈਆਂ।
ਚਲੋ ਹਾਂਜੀ ਹਾਂਜੀ, ਠੀਕ ਆ।
ਠੀਕ ਆ, ਸੱਤ ਤੇ ਚਾਰ ਗਿਆਰਾਂ ਪਸ਼ੂ ਚਲ ਗਏ ਆ।
ਆ ਤੇ ਹੋਰ ਕੀ ਚਾਹੀਦਾ, ਮਾਲਕ ਰੋਟੀ ਦੇਈ ਜਾਵੇ ਵਾਧੂ ਆ, ਰੋਟੀ ਪਾਣੀ ਦੇਈ ਜਾਵੇ ਤੇ ਬਸ ਠੀਕ ਆ।
ਹਾਂ, ਮਹਾਰਾਜ ਦੀ ਕਿਰਪਾ, ਹਾਂ ਬਿਲਕੁਲ, ਬੜੀ ਕਿਰਪਾ ਗੁਰੂ ਰਾਮਦਾਸ ਦੀ।
ਹਾਂਜੀ ਹਾਂਜੀ। ਤੇ ਕਿੰਨੇ ਦੀ ਕਰ ਦਈਏ?
ਇਹ ਸੱਠ ਦੀ ਕਰਦੀ ਹੈ ਭਾਜੀ।
ਨਹੀਂ ਮੈਂ ਤਾਂ ਨਾ ਕਰ ਦਈਏ ਮਾਨਤਾਨ। ਚਲੋ ਝੋਟੀ ਚੰਗੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ।
ਹਾਂਜੀ ਭਾਜੀ, ਪਚਵੰਜਾ ਦੇ ਦਈਏ।
ਵੇਖ ਲਓ ਜਿੱਦਾਂ ਵੀ ਹੈਗਾ ਕਰ ਦੋ।
ਹਾਂ ਨਾ ਹੀ ਕਰੀਏ।
ਹਾਂ ਨਾ ਹੀ ਕਰ ਦੋ।
ਵੇਖੋ ਆਪਾਂ ਭਾਜੀ ਇਹ ਨਾ ਇੱਕ ਸੌ ਰੁਪਈਏ ਛੋੜ ਵਾਲਾ ਹੀ ਕੰਮ ਕਰਨਾ, ਕਿਉਂਕਿ ਵੀਰ ਫਿਰ ਬਾਅਦ ਚ ਕਹਿੰਦੇ ਹਜ਼ਾਰ ਘੱਟ ਕਰ ਲਓ, ਦੋ ਕਰ ਲਓ।
ਹਾਂਜੀ ਹਾਂਜੀ, ਆਹ ਪਹਿਲੇ ਫੋਨ ਵਾਲਾ ਹੀ ਹੋਵੇ।
ਹੈਂ, ਬਵੰਜਾ ਹਜ਼ਾਰ ਦੀ ਭਾਜੀ ਆਪਾਂ ਦੇ ਦਾਂਗੇ।
ਲਓ ਜੀ ਵੀਰ ਜੀ, ਮਿਲ ਮਿਲਦੀਆਂ ਨਹੀਂ ਜੇ ਵੈਸੇ।
ਵੇਖੋ ਝੋਟੀ ਭਾਜੀ, ਹੈਂ ਵੇਖ ਲਓ ਯਾਰ ਕਬੂਤਰੀ ਭਾਜੀ, ਇੱਕ ਮਿੰਟ, ਹੈ ਕਬੂਤਰੀ ਕਿ ਨਹੀਂ?
ਬਾਕੀ ਜਿਹੜਾ ਵੀਰ ਘਰੇ ਖੜੂਗਾ, ਝੋਟੀ ਕੋਈ ਪੁੱਛੂਗਾ ਵੀ ਆਈ ਕਿੱਥੋਂ ਆ। ਬਿਲਕੁਲ ਕੋਈ ਸ਼ੱਕ ਹੀ ਨਹੀਂ ਝੋਟੀ ਦੇ ਵਿੱਚ।
ਬਵੰਜਾ ਹਜ਼ਾਰ ਦੀ ਝੋਟੀ ਦੇ ਦਾਂਗੇ। ਤੇ ਇਹ ਵੀ ਸੋਹਣੀ ਸੁਨੱਖੀ ਆ, ਗਿਰ ਗਿਰ ਦੇ ਥਣ ਲੱਗਾ ਝੋਟੀ ਨੂੰ।
ਠੀਕ ਹੈ। ਹਾਂਜੀ ਹਾਂਜੀ।
ਤੇ ਮੰਨ ਲਓ ਪੰਜ ਮਹੀਨੇ ਹੋ ਗਏ ਇਹਨੂੰ ਹਿਸਾਬ ਨਾਲ, ਪੰਜ ਸੱਤ ਦਿਨ,
ਬਾਕੀ ਤੋ ਤੋਕੜ ਗੱਬਣਿਆ ਗਾਂ ਦੇ ਇਹੋ ਝੋਟੀ ਪਚਾਨਵੇਂ ਹਜ਼ਾਰ ਦੀ ਹਿਸਾਬ ਨਾਲ।
ਪਚਾਨਵੇਂ ਹਜ਼ਾਰ ਦੀ। ਹਾਂ ਭਾਜੀ ਬਿਲਕੁਲ, ਦੁੱਧ ਵੀ ਦੇਣਾ ਭਾਜੀ ਬਿਲਕੁਲ।
ਹਾਂਜੀ, ਤਿਆਰ ਹੋ ਗਈ ਤੇ ਬਾਕੀ ਦੁੱਧ ਵੀ ਦੇਣਾ ਇਹਦੇ ਸਿਆਲ ਦੇਈ ਜਾਣਾ ਇਹਨੇ। ਠੀਕ ਆ।
ਲਓ ਜੀ, ਅੱਗੇ ਨਗੀਨਾ ਨਗੀਨਾ ਤੁਹਾਨੂੰ ਝੋਟੀ ਵਿਖਾਉਨੇ ਆ, ਇੱਕ ਵਾਰੀ ਕਰੋ ਚੈੱਕ ਇਹਦੇ।
ਆ ਵੀ ਵਿਖਾਓ ਤੋਹਫਾ ਭਾਜੀ, ਮੁੰਦਰੀ ਜੇ ਭਾਜੀ ਇਹ ਦੇਖੇ।
ਹਾਂਜੀ ਹਾਂਜੀ। ਬਾਕੀ ਜਿੰਨੀ ਉੱਤੇ ਨਾ ਉਨੀ ਇਹ
ਬੜੀ ਕਿਰਪਾ ਮਹਾਰਾਜ ਦੀ ਵੀ ਹਰ ਇਹ ਪਿਛਲੀ ਵੀਡੀਓ 'ਚ ਵੀ ਬੂਰੀ ਪਈ ਨਹੀਂ ਤੇ ਬੂਰੀ ਇੱਕ ਪਾਈ ਨਹੀਂ ਪਾਈ ਦੀ ਆਪਾਂ।
ਪਾਈ ਦੀ ਪਾਈ ਦੀ। ਲਓ ਜੀ,
ਅੱਗੇ ਵੀਰ ਹੱਸਦੇ, ਕਹਿੰਦੇ ਤੁਸੀਂ ਬੂਰੀਆਂ ਪਾਉਂਦੇ ਜੀ ਜਿਆਦੀਆਂ।
ਬਾਕੀ ਡਰਦੀ ਆ ਥੋੜਾ ਜਿਹਾ, ਘਰਾਂ ਵਾਲੇ ਪਸ਼ੂ ਡਰਦੇ ਹੁੰਦੇ ਆ।
ਮੈਂ ਖੋਲ ਕੇ ਵਿਖਾਉਣਾ ਭਾਜੀ ਤੁਹਾਨੂੰ। ਲਓ ਜੀ, ਖੋਲ ਕੇ ਵਿਖਾ।
ਵੀਰ ਜੀ, ਕਿੰਨੇ ਟਾਈਮ ਕਿੰਨੇ ਦਿਨ ਖੜੂਗੀ ਅਜੇ?
ਇਹ ਭਾਜੀ ਹਫਤਾ ਮੇਰੇ ਹਿਸਾਬ ਨਾਲ ਲੈ ਜੂਗੀ ਝੋਟੀ।
ਠੀਕ ਹੈ ਜੀ। ਬਾਕੀ ਅੱਜ ਤੇ ਦੋਵੇਂ ਪਹਿਲੇ ਪਹਿਲੇ ਫੋਨ ਵਾਲੀਆਂ ਹੀ ਜੇ।
ਬਾਕੀ ਬਣੂ ਬੜੀ ਭਾਜੀ,
ਆਰਡਰ ਕਰੋ ਚੈੱਕ ਇਹਦਾ, ਪੂਰੀ ਆਰਡਰ ਕੁਆਲਿਟੀ ਦੀ ਹਿਸਾਬ ਨਾਲ ਸਾਫ ਸੁਥਰੀ ਆ।
ਹਜੇ ਅੱਧੀ ਨਹੀਂ ਬਣੀ ਤੇ ਪਹਿਲੇ ਸੂਏ ਦਸ ਕਿਲੋ ਦੁੱਧ ਦਿੱਤਾ
ਹਾਂਜੀ ਹਾਂਜੀ। ਬਾਕੀ ਅਜੇ ਕੋਈ ਪੁੜੇ ਨਹੀਂ ਸੁੱਟੇ, ਹਫਤਾ ਖੜੂਗੀ, ਕਿਉਂਕਿ ਪੁੜਿਆਂ ਤੋਂ ਪਤਾ ਲੱਗ ਜਾਂਦਾ ਆ।
ਹਫਤਾ ਲੈ ਜੂ ਭਾਜੀ।
ਬਾਕੀ ਚਾਲ ਇਹਦੀ ਦੂਰ ਤੋਂ ਵਿਖਾਉਣੇ ਤੁਹਾਨੂੰ।
ਤੇ ਪਹਿਲੇ ਸੂਏ ਭਾਜੀ ਦਸ ਤੋਂ ਪਲੱਸ ਤੋਂ ਦਿੱਤਾ ਝੋਟੀ ਨੇ।
ਠੀਕ ਹੈ ਜੀ।
ਹਾਂਜੀ, ਦੂਜਾ ਸੂਆ ਭਾਜੀ।
ਯਾਰ ਕੀ ਦੂਜਾ ਸੂਗੀ? ਇਹ ਕੋਕੇ ਜਿਹੜੇ ਪਏ ਅੱਜ ਤੇ ਵੀਰ ਨੇ ਪੂਰੇ।
ਬੜੀ ਵੀਰਾਂ ਦੀ ਡਿਮਾਂਡ ਵੀ ਵੀਰ ਬੂਰੀ।
ਬੂਰੀਆਂ ਦੀ ਡਿਮਾਂਡ ਬੜੀ, ਬਾਕੀ ਚਾਲ ਵੇਖੋ ਦੂਰ ਤੋਂ ਇਹਦੀ।
ਪਹਿਲਾਂ ਆਪਾਂ ਤਿੰਨ ਚਾਰ ਬੂਰੀਆਂ ਪਾਈਆਂ ਉਹ ਵਿਕ ਜਾਂਦੀ ਨਹੀਂ, ਮੱਝ ਦੇਖੋ ਹੁੰਦੀ ਸੀ ਤੇ ਪੰਜਾਹ ਪੰਜਾਹ ਵੀਰਾਂ ਦੇ ਫੋਨ ਆਉਂਦੇ ਰਹੇ ਆ।
ਠੀਕ ਹੈ ਜੀ, ਠੀਕ ਹੈ,
ਇਹ ਭਾਜੀ ਬੂਰੀ ਲੈਣੀ ਆ।
ਠੀਕ ਹੈ ਜੀ। ਲਓ ਜੀ, ਬੂਰ ਆਰਡਰ ਆਰਡਰ ਕਰੋ ਚ।
ਇਹ ਕਰੋ ਦੇਣ ਵਾਲਾ ਮਹਾਰਾਜ ਆ।
ਬਾਕੀ ਥਣ ਬਹੁਤ ਚੰਗਾ ਲੱਗਾ ਇਹਨੂੰ।
ਮੈਂ ਕਹਿੰਦਾ ਕੋਈ ਕਮੀ ਨਹੀਂ ਭਾਜੀ ਹੈਗੀ ਕੱਟੀ 'ਚ ਕੋਈ ਕਮੀ।
ਹਾਂਜੀ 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 ਹਾਂਜੀ
ਇੱਕ ਮਿੰਟ ਸੁਣੋ ਭਾਜੀ, ਇਹਦੇ ਥਣਾਂ ਦੀ ਤੇ ਪਿੱਛੇ ਦੀ ਆਪਣੀ ਫੁੱਲ ਗਰੰਟੀ।
ਹਾਂਜੀ। ਠੀਕ ਹੈ। ਲਓ ਜੀ, ਹੋਰ ਕੀ ਚਾਹੀਦਾ?
ਹਾਂ, ਇਹਦੇ ਥਣਾਂ ਦੇ ਪਿੱਛੇ ਦੀ ਗਰੰਟੀ ਆਪਣੀ ਫੁੱਲ ਜੇ। ਠੀਕ ਆ।
ਤੇ ਬਾਕੀ ਰੇਟ ਵੀ ਜਾਇਜ਼,
ਰੇਟ ਤੇ ਜਿੰਨਾ ਤੁਸੀਂ ਕਹੋਗੇ ਉਨਾ ਹੀ ਪਾ ਲਾਂਗੇ।
ਉਹਨਾਂ ਹੀ ਪਾ ਦੇਣਾ ਆਪਾਂ।
ਹਾਂਜੀ,
ਠੀਕ, ਤੇ ਕਿੰਨੇ ਦੀ ਕਰ ਦਈਏ ਫਿਰ ਇਹ ਜਾਇਜ਼ ਜਾਇਜ਼ ਜੀ?
ਪੂਰੇ ਲੱਖ ਦੀ ਦੇ ਦਈਏ ਭਾਜੀ,
ਨਹੀਂ, ਵੇਖ ਲਓ ਜਿੱਦਾਂ ਹੁੰਦਾ ਮਾਨਤਾਨ ਕਰ ਦਈਏ।
ਮਾਨਤਾਨ ਕਰ ਦਈਏ
ਝੋਟੀ 'ਚ ਕੋਈ ਸ਼ੱਕ ਨਹੀਂ, ਸੌ ਪਰਸੈਂਟ ਸਹੀ ਆ।
ਭਾਜੀ। ਫਿਰ ਨੱਬੇ ਦੀ ਦੇ ਦਈਏ ਝੋਟੀ।
ਵੇਖ ਲਓ ਜਿੱਦਾਂ ਹੁੰਦਾ ਤੁਹਾਡਾ ਆਪਣਾ।
ਨਹੀਂ ਮੇਰੇ ਭਾਜੀ, ਦੱਸ ਦਿਓ ਤੁਸੀਂ।
ਦੋ ਹਜ਼ਾਰ ਹੋਰ ਛੱਡ ਦਈਏ ਮੈਂ ਦੇਣਾ ਫਿਰ।
ਅਠਾਸੀ ਦੀ ਭਾਜੀ, ਹਾਂ ਨਾ ਸਤਾਸੀ ਹਜ਼ਾਰ ਦੀ ਝੋਟੀ ਦਵਾਂਗੇ ਆਪਾਂ।
ਹਾਂਜੀ। ਲਓ ਜੀ ਵੀਰ ਜੀ, ਮਿਲਦੀ ਨਹੀਂ ਜੇ।
ਵੇਖ ਲਓ ਭਾਜੀ ਝੋਟੀ ਕੱਦ ਵਜਨ ਵਾਲੀ ਜਿਹਦੇ ਨਿੱਕੇ ਸਿੰਗ ਦੀ ਤੇ ਪੂਰੀ ਟੌਪ ਦੀ ਝੋਟੀ ਆ, ਹੈ ਵੀ ਨੀਲੀ ਰਾਵੀ ਦੀ।
ਸ਼ਕਲ ਕਰੋ ਚੈੱਕ। ਠੀਕ ਹੈ ਜੀ।
ਠੀਕ ਹੈ ਭਾਜੀ, ਵੇਖੋ ਭਲਾ, ਵਿਖਾਓ ਇੱਕ ਵਾਰੀ ਵੀਰਾਂ ਨੂੰ ਚੰਗੀ ਤਰ੍ਹਾਂ।
ਹਾਂਜੀ ਹਾਂਜੀ ਹਾਂਜੀ।
ਵੇਖੋ ਇਹਦੀ ਆਰਡਰ ਕੁਆਲਿਟੀ ਆ ਭਾਜੀ, ਚੱਡਾ ਅੱਧਾ ਨਹੀਂ ਬਣਿਆ ਇਹਦਾ। ਦੇਖੋ ਖੁੱਲੇ ਆਰਡਰ ਦੀ ਐਣੀ ਨਹੀਂ ਗਾਂ ਤੇ ਐਣੀ ਨਹੀਂ ਪਛਾਣ ਜਾਣੀ ਆ।
ਪੂਰੇ ਖੁੱਲੇ ਆਰਡਰ ਦੀ ਆ। ਹਾਂਜੀ ਹਾਂਜੀ। ਚਲੋ ਕੋਈ ਵੀਰ ਬਾਕੀ ਆਪਣੀ ਤਸੱਲੀ ਕਰ ਲੇ। ਬਾਕੀ ਝੋਟੀਆਂ ਦੋਵੇਂ ਅੱਜ ਕੋਕਾ ਪੀਸ ਆ।
ਬਾਕੀ ਆਪਣੀ ਤੇ ਇਹੋ ਹੀ ਬੇਨਤੀ ਆ ਵੀ ਕੋਈ ਵੀਰ ਇੱਥੇ ਆਣ ਕੇ ਤੇ ਆਪਣੀ ਤਸੱਲੀ ਕਰਕੇ ਤੇ ਫਿਰ ਖੜੇ।
ਹਾਂਜੀ ਹਾਂਜੀ। ਬਾਕੀ ਦੂਜੇ ਅੱਡਿਆਂ ਦਾ ਰੇਟ ਪਤਾ ਕਰਕੇ ਪਹਿਲਾਂ ਵੀਡੀਓ ਵੇਖੋ, ਰੇਟ ਵੇਖੋ, ਪਸ਼ੂ ਵੇਖੋ, ਫਿਰ ਪਸ਼ੂ ਖਰੀਦੋ।
ਹਾਂ ਬਿਲਕੁਲ, ਹਾਂ ਪਸ਼ੂ ਵੇਖੋ, ਪਸ਼ੂ ਖਰੀ ਅਸੀਂ ਕਹਿੰਦੇ ਸਾਰੀਆਂ ਵੀਡੀਓ ਵੇਖ ਕੇ ਜਿੱਥੋਂ ਚਲੋ ਕਿਸੇ ਨੂੰ ਚੰਗਾ ਲੱਗਦਾ, ਆਪਾਂ ਇਹ ਵੀ ਨਹੀਂ ਕਹਿੰਦੇ ਸਾਰੇ ਭਰਾ ਹੀ ਆਪਣੇ ਵੇਚਣ ਵਾਲੇ, ਹਨਾ ਭਾਜੀ।
ਹਾਂਜੀ, ਵੀਡੀਓ ਵੇਖ ਕੇ ਫਿਰ ਖਰੀਦੋ। ਹਾਂਜੀ ਹਾਂਜੀ, ਵੇਚਣ ਵਾਲੇ ਭਰਾ ਹੀ ਆ। ਬਾਕੀ ਚਲੋ ਤੁਸੀਂ ਮਾਰਕੀਟ ਦਾ ਰੇਟ ਵੇਖੋ, ਕਿਉਂਕਿ ਕਿਸੇ ਨੇ ਵੀ ਵੇਚਣੀ ਆ, ਆਪਣਾ ਮਾਰਕੀਟ ਦਾ ਰੇਟ ਕਰਕੇ ਵੇਚਣੀ ਆ।
ਹਾਂ, ਮਾਰਕੀਟ ਦਾ। ਨਾਲੇ ਭਾਜੀ ਦੱਸਾਂ ਗੱਲ ਗੱਲ ਦੱਸਾਂ, ਇਹ ਚੀਜ਼ ਅਲੱਗ ਆ।
ਹਾਂਜੀ ਹਾਂਜੀ ਹਾਂਜੀ
ਮੰਨ ਲਓ ਕਾਲੀਆਂ ਬੋਲੀਆਂ ਵਾਧੂ ਮਿਲ ਜਾਂਦੀਆਂ, ਜਿਹੜੀ ਬੂਰੀ ਮੈਂ ਬਹੁਤ ਘੱਟ ਲੱਭਦੀ ਆ, ਉਹ ਵੀ ਝੋਟੀ ਨਾਲ।
ਹਾਂਜੀ। ਉਹ ਵੀ ਝੋਟੀ ਨਾਲ। ਹਾਂਜੀ, ਚਲੋ ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ ਭਾਜੀ, ਬਹੁਤ ਹੀ ਮਿਹਰਬਾਨੀ।
ਠੀਕ ਹੈ।